ਜੇ ਨਹੀਂ ਇੱਥੇ ਜਿਤਾਓਗੇ ਤੇ ਮੈਂ ਵਾਪਸ ਚੱਲ ਜਾਊਂਗਾ। ਪਰ ਮੈਂ ਇਹ ਕਹਿਣਾ ਜਨਤਾ ਨੂੰ ਕਿ ਇੱਕ ਵਾਰੀ ਤੁਸੀਂ ਇੱਕ ਆਮ ਬੰਦੇ ਨੂੰ ਜਿਤਾਉਂਦੇ, ਤੁਹਾਨੂੰ ਪਤਾ ਲੱਗਦਾ ਕਿ ਇੱਕ ਆਮ ਬੰਦਾ ਕੀ ਕਰ ਸਕਦਾ ਵਾ। ਇਹਨਾਂ ਨੇ ਤੇ ਪੈਸੇ ਲਾ ਲਾ ਕੇ, ਜਿਹਨੇ ਲਾ ਲਓ, ਜਿੰਨੇ ਜ਼ਿਆਦਾ ਪੈਸੇ ਲਾਏ ਆ, ਉਹਨਾਂ ਨੇ ਤੇ ਵਸੂਲ ਕਰਨੇ ਆ। ਬਾਅਦ ਚੋਂ ਕਹਿੰਦੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਹੁੰਦੀ, ਕਚਹਿਰੀ ਸੁਣਵਾਈ ਨਹੀਂ ਹੁੰਦੀ, ਕਾਰਪੋਰੇਸ਼ਨ ਤੇ ਸੁਣਵਾਈ ਨਹੀਂ। ਸੁਣਵਾਈ ਕਿੱਦਾਂ ਹੋਵੇ? ਮੇਰਾ ਕੱਲ੍ਹ ਪਰਸੋਂ ਮੇਰੇ ਦੋਸਤ ਦਾ ਮੋਟਰਸਾਈਕਲ ਚੋਰੀ ਹੋ ਗਿਆ। ਮੈਂ ਰਿਪੋਰਟ ਲਿਖਾਉਣ ਗਿਆ ਤੇ ਉਹ ਥਾਣੇਦਾਰ ਮੈਨੂੰ ਕੀ ਕਹਿੰਦਾ ਪਿਆ, ਇੱਕ ਥਾਣੇਦਾਰ, ਸਾਰੀ ਪੁਲਿਸ ਨਹੀਂ, ਇੱਕ ਥਾਣੇਦਾਰ ਕਹਿੰਦਾ ਪਿਆ, ਮੈਨੂੰ ਸਿਫਾਰਿਸ਼ ਲੈ ਕੇ ਦੇ, ਮੈਂ ਫੇਰ ਤੇਰਾ ਮੋਟਰਸਾਈਕਲ ਲੱਭਣਾ। ਅੱਜ ਦੇ ਹਾਲਾਤ ਇਹ ਆ, ਅੱਜ ਦੇ ਹਾਲਾਤ ਇਹ ਆ, ਭਗਵੰਤ ਮਾਨ ਸੁੱਤਾ ਪਿਆ, ਮੋਦੀ ਸਾਹਿਬ ਸਾਡੇ ਸੁੱਤੇ ਪਏ ਆ। ਹੈ ਜੇ ਆਪਾਂ ਗੱਲ ਕਰੀਏ ਸਾਡੀ ਸੁਣਵਾਈ ਕਿੱਥੇ? ਅੱਜ ਅਸੀਂ ਵੋਟ ਪਾਉਂਦੇ ਆ, ਜਿਹੜਾ ਵੋਟਰ ਬੰਦਾ ਨਾ, ਉਹ ਜਿਹਦੀ ਇੰਡੀਆ 'ਚ ਵੋਟ ਆ, ਇੱਕ ਵੋਟ ਭਾਰਤ ਪ੍ਰਧਾਨ ਮੰਤਰੀ ਦੀ, ਇੱਕ ਵੋਟ ਰਾਸ਼ਟਰਪਤੀ ਦੀ, ਇੱਕ ਵੋਟ ਦੀ ਮੁੱਖ ਮੰਤਰੀ ਦੀ, ਇਹ ਸਾਰਿਆਂ ਦੀ ਵੋਟ ਇੱਕ ਹੁੰਦੀ ਆ। ਇੱਕ ਵੋਟ ਆਸ਼ੂ ਦੀ ਆ, ਇੱਕ ਵੋਟ ਸੰਜੀਵ ਅਰੋੜਾ ਦੀ ਆ, ਠੀਕ ਆ। ਮੈਂ ਵੀ ਵੋਟ ਪਾਈ ਆ, ਮੈਂ ਆਪਣੀ ਵੋਟ ਕਟਵਾ ਕੇ ਲੈ ਕੇ ਆਇਆ ਇੱਥੇ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਮੈਂ ਗੱਲ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਕਿ ਜੇ ਆਮ ਬੰਦੇ ਦੀ ਸੁਣਵਾਈ ਨਹੀਂ ਹੈਗੀ ਤੇ ਸਾਨੂੰ MLA ਬਣਵਾਉਂਦਾ ਜਾਂ MP ਬਣਾਉਂਦਾ ਜਾਂ ਕੌਂਸਲਰ ਬਣਾਉਂਦਾ ਜਾਂ ਮੁੱਖ ਮੰਤਰੀ ਬਣਾਉਂਦਾ ਜਾਂ ਪ੍ਰਧਾਨ ਮੰਤਰੀ ਬਣਾਉਂਦਾ ਜਾਂ ਰਾਸ਼ਟਰਪਤੀ ਬਣਾਉਂਦਾ, ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਨੀਟੂ ਜੀ, ਆਸਾਂ ਉਮੀਦਾਂ ਹਰੇਕ ਵਾਰ ਟੁੱਟ ਜਾਂਦੀਆਂ, ਇਸ ਵਾਰ ਕਿੰਨੇ ਆਸ?
ਦੇਖੋ, ਮੈਂ ਤੇ ਇਸ ਵਾਰ ਤੇ ਮੇਰੀ ਜਿੱਤ ਪੱਕੀ ਹੈ ਜੀ ਔਰ ਸਾਨੂੰ ਦੇਖੋ ਆਪਾਂ
ਅਸੀਂ ਪੂਰੀ ਤਿਆਰੀ 'ਚ ਆਏ ਆ। ਆਹ ਦੇਖੋ, ਹਾਰ ਲੈ ਕੇ ਆਏ ਆ ਲਵਲੀ ਵਾਲੇ ਦੇ, ਜਿੰਨੀ ਮਠਾਈ ਅਸੀਂ ਸਾਰੀ ਬੁੱਕ ਕਰਾਤੀ ਅੱਜ ਦੇ ਅੱਜ ਹੀ।
ਦੇਖੋ ਮੈਂ
ਜਿੰਨੇ ਅਜੇ ਟਰੱਕ ਆ ਰਹੇ ਨੇ ਮਠਾਈ ਨਾਲ ਭਰ ਭਰ ਕੇ।
ਕਰਤੇ।
ਦੇਖੋ, ਮੈਂ ਤੇ ਕਿਹਾ ਸੀਗਾ ਕਿ ਜੇ ਇੱਕ ਵਾਰੀ ਮੌਕਾ ਦਿੰਦੇ ਨਾ, ਸਰਕਾਰਾਂ ਤੇ ਸਾਰੀਆਂ ਹਿੱਲ ਜਾਣੀਆਂ ਸੀਗੀਆਂ। ਪਰ ਇਹ ਗੱਲ ਆ ਕਿ ਕਿਸੇ ਦੇ ਬੰਦੇ ਸੁਣਵਾਈ ਹੈਗੀ ਆਮ ਬੰਦੇ ਦੀ? ਜਿਹੜਾ ਆਮ ਬੰਦਾ ਵੋਟਰ ਹੈ, ਆਮ ਬੰਦਾ ਵੋਟਰ ਹੈ, ਉਹ ਥਾਣੇ ਤੇ ਚੱਲ ਜੇ, ਉਹਦੀ ਉੱਥੇ ਸੁਣਵਾਈ ਨਹੀਂ। ਹੁਣ ਮੈਨੂੰ ਕਹਿੰਦਾ ਸਿਫਾਰਸ਼ ਲੈ ਕੇ ਆ। ਮੈਂ ਕਿਹਾ ਮੈਂ ਫਿਰ ਰਾਸ਼ਟਰਪਤੀ ਸਾਹਿਬ ਨੂੰ ਮਿਲਣ ਚੱਲਿਆ, ਮੈਂ ਉਹਨਾਂ ਦੀ ਸਿਫਾਰਸ਼ ਲੈ ਕੇ ਤੁਹਾਨੂੰ ਦਿੰਨਾ, ਫਿਰ ਤੁਸੀਂ ਮੇਰਾ ਮੋਟਰਸਾਈਕਲ ਲੱਭ ਕੇ ਦਈਓ। ਉਸ ਤੋਂ ਬਾਅਦ ਅਗਲੀ ਗੱਲ ਇਹ ਆ ਕਿ ਮੈਨੂੰ ਜੇ ਸੁਣਨਗੇ ਠੀਕ ਆ, ਬਾਕੀ ਜਿਹੜਾ ਕੰਮ ਪੈਸੇ ਨਾਲ ਹੁੰਦਾ ਉਹ ਤੇ ਹੋ ਹੀ ਜਾਂਦਾ, ਠੀਕ ਆ। ਬਾਕੀ ਗੱਲ ਇਹ ਰਹੀ ਕਿ ਮੈਂ ਬਹੁਤ ਛੇਤੀ ਬਿੱਗ ਬੌਸ ਦੇ ਵਿੱਚ ਜਾ ਰਿਹਾ। ਜੇ ਨਹੀਂ ਜਨਤਾ ਸੁਣੇਗੀ ਤੇ ਨਾ ਸਹੀ, ਮੇਰੀ ਬਿੱਗ ਬੌਸ ਦੀ ਤਿਆਰੀ ਹੋ ਚੁੱਕੀ ਹੈ, ਮੈਨੂੰ ਤਾਂ ਕੋਈ ਲੈਣਾ ਦੇਣਾ ਨਹੀਂ। ਮੈਂ ਲੜਨਾ ਜਨਤਾ ਵਾਸਤੇ ਕਿ ਯਾਰ ਜਨਤਾ, ਮੇਰੀ ਸੱਤ ਫਿਲਮਾਂ ਡਬਿੰਗ ਤੇ ਆ, ਨੀ ਮੈਂ ਸੱਸ ਕੁੱਟਣੀ ਪਾਰਟ 2, ਸੌਦਾ ਖਰਾ ਖਰਾ, ਦੋ ਫਿਲਮਾਂ ਵੀ ਆ ਗਈਆਂ। ਮੈਨੂੰ ਲੜਨ ਦੀ ਲੋੜ ਨਹੀਂ ਹੈਗੀ, ਸਿਰਫ ਮੈਂ ਲੋਕਾਂ ਵਾਸਤੇ
ਇਹ ਤਾਂ ਹਾਰ ਲੈ ਕੇ ਆਏ ਨੇ, ਤੁਸੀਂ ਫਿਲਮਾਂ ਦੇ
ਮੈਂ ਕਹਿੰਦਾ ਮੈਂ ਲੋਕਾਂ ਦੇ ਹੱਕ ਲੈ ਕੇ ਦੇਣ ਵਾਸਤੇ ਆਇਆ। ਔਰ ਮੈਂ ਬਹੁਤੀ ਗੱਲ ਦੱਸਾਂ ਤੁਹਾਨੂੰ ਇੱਕ ਹੋਰ, ਇੱਕ ਆ ਦੇਖੋ, ਆਹ ਐਂਟੀ ਸਟਾਫ ਦਾ ਕਾਰਡ ਬਣਾਇਆ ਮੈਂ, ਔਰ ਮੈਂ ਕਾਰਡ ਬਣਵਾ ਕੇ ਮੈਂ ਲੋਕਾਂ ਦੀ ਸੇਵਾ।
ਅੱਜ ਦੇ ਨਤੀਜੇ ਕੀ ਰਹਿਣਗੇ, ਕਿੱਦਾਂ ਦੇ ਰਹਿਣਗੇ?
ਦੇਖੋ,
ਭਾਰੀ ਵੋਟਾਂ 'ਚ ਜਿੱਤ ਹੈ ਜੀ, ਭਾਰੀ ਵੋਟਾਂ 'ਚ।
ਦੇਖੋ, ਮੈਂ ਗੱਲ ਕਹੂੰਗਾ ਕਿ ਧੱਕਾ ਕਰਦੀਆਂ ਸਰਕਾਰਾਂ ਤੇ ਨਾਲ ਸਾਡਾ ਪ੍ਰਸ਼ਾਸਨ ਹੀ ਮਿਲ ਜਾਂਦਾ, ਨਾਲ ਜਨਤਾ ਵੀ ਮਿਲ ਜਾਂਦੀ ਆ। ਜਦ ਅਸੀਂ ਆਪਣੀ ਵੋਟ ਵੇਚ ਕੇ ਨਾ, ਅਸੀਂ ਆਪਣੀ ਵੋਟ 2 ਕਿਲੋ ਰਾਸ਼ਨ ਲੈ ਕੇ, ਇੱਕ ਦੇ ਹਫਤੇ ਦਾ ਰਾਸ਼ਨ ਲੈ ਕੇ ਉਹਨਾਂ ਨੂੰ ਵੋਟ ਦੇ ਦਿੰਦੇ ਆ, ਆਪਣੇ ਹੱਥ ਵੱਢ ਕੇ ਦਿੰਦੇ ਆ, ਆਪਣੇ ਹੱਥ ਵੱਢ ਕੇ MLA ਬਣਾਉਂਦੇ ਆ ਨੂੰ, ਹੱਥ ਵੱਢ ਕੇ MP ਬਣਾਉਂਦੇ ਆ ਨੂੰ, ਹੱਥ ਵੱਢ ਕੇ ਕੌਂਸਲਰ ਬਣਾਉਂਦੇ ਆ। ਜੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਜਾਂ ਸਾਡੀ ਕਿਤੇ ਸੁਣਵਾਈ ਨਹੀਂ, ਸਾਨੂੰ ਫਾਇਦਾ ਕੀ ਹੈ ਵੋਟ ਪਾਉਣ ਦਾ? ਇੱਕ ਵੋਟ ਇੱਕ ਮੰਤਰ ਹੈ। ਸਿਰਫ 5 ਸਾਲਾਂ 'ਚ ਤੁਹਾਡੇ ਕੋਲ ਤਿੰਨ ਵਾਰੀ ਮੌਕੇ ਆ ਜੀ, ਕੌਂਸਲਰ, ਐਮਐਲਏ, ਐਮਪੀ। ਉਸ ਤੋਂ ਬਾਅਦ ਇਹਨਾਂ ਤੁਹਾਨੂੰ ਕਦੀ ਨਹੀਂ ਪੁੱਛਣਾ, ਨਾ ਤੁਹਾਨੂੰ ਪੁੱਛਣਗੇ, ਨਾ ਤੁਹਾਨੂੰ ਦੱਸਣਗੇ। ਅਸੀਂ ਕੀ ਕਰੀਏ? ਅਸੀਂ ਤੇ ਇਹ ਖਤਮ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗੁੰਡਾ ਰਾਜ ਖਤਮ ਹੋਵੇ, ਇੱਕ ਆਮ ਬੰਦੇ ਦੀ ਸੁਣਵਾਈ ਹੋਵੇ। ਇੱਕ ਵੋਟਰ, ਇੰਡੀਆ ਦਾ ਵੋਟਰ, ਭਾਰਤ ਦੇਸ਼ ਦਾ ਵੋਟਰ ਆ, ਉਹ ਥਾਣੇ ਚੱਲ ਜੇ, ਉਹ ਕਚਹਿਰੀ ਚੱਲ ਜੇ, ਉਹ ਕਾਰਪੋਰੇਸ਼ਨ ਚੱਲ ਜੇ, ਉਹ ਕਿਤੇ ਚੱਲ ਜਾਵੇ, ਉਹਦਾ ਸੁਣਵਾਈ ਹੋਵੇ। ਯਾਰ ਉਹਦੀ ਸੁਣਵਾਈ ਨਹੀਂ ਹੋਈ ਤੇ ਨੀਟੂ ਸ਼ਟਰਾਂ ਵਾਲੇ ਦਾ ਲੜਨ ਦਾ ਕੋਈ ਫਾਇਦਾ ਨਹੀਂਗਾ। ਇਹ ਵੀ ਆਪਣੇ ਘਰ ਜਾ ਕੇ ਬੈਠੇ, ਫਿਲਮਾਂ ਦੇਖੇ, ਗਾਣੇ ਸੁਣੇ। ਔਰ ਮੈਂ ਦੇਖਿਆ ਕਿ ਜਿਹੜੀ ਸਰਕਾਰ ਹੁੰਦੀ ਆ ਧੱਕਾਸ਼ਾਹੀ ਕਰਦੀ ਆ, ਤਾਨਾਸ਼ਾਹੀ ਕਰਦੀ ਆ, ਆਮ ਬੰਦੇ ਨੂੰ ਦਬਦੀ ਆ। ਹਜੇ ਤੱਕ ਇਹਨਾਂ ਕੋਲ ਸਾਫ਼ ਨਹੀਂ ਆ। ਦੇਖੋ ਰਮਨ ਅਰੋੜਾ ਦੀ ਗੱਲ, 1500 ਕਰੋੜ ਦਾ ਘੁਟਾਲਾ ਕੀਤਾ ਆ, ਪਤਾ ਨਹੀਂ ਕਿੰਨੇ ਕੁ ਮੰਤਰੀ ਹੋਰ ਨੇ, ਕਿੰਨੇ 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 ਕੀਤਾ ਵਾ। ਜੇ ਗੱਲ ਕਰੀਏ ਤੇ ਇਹਨਾਂ ਦਾ ਖੁਲਾਸਾ ਕਰਨਾ ਹੀ ਕਿਤੇ ਦਾ ਕਿਤੇ ਖੁਲਾਸਾ ਹੁੰਦਾ ਵਾ, ਪਰ ਸਰਕਾਰਾਂ ਕਿਉਂ ਚੁੱਪ ਕਰਕੇ ਬੈਠੀਆਂ? ਕੀ ਕਰੀਏ ਹੁਣ, ਇਹਦਾ ਸਮਝ ਨਹੀਂ ਲੱਗਦੀ ਇਹਨਾਂ ਦੀ।
ਤੁਸੀਂ ਆਪ ਵੀ ਤੇ ਜਲੰਧਰ ਰਹਿੰਦੇ ਹੋ ਔਰ ਇੱਥੇ ਹੁਣ ਲੁਧਿਆਣੇ ਤੁਸੀਂ
ਭਾਜੀ ਮੈਂ ਤੇ ਪ੍ਰਦਰਸ਼ਨ ਕੀਤਾ, ਮੈਂ ਪ੍ਰਦਰਸ਼ਨ ਕੀਤਾ ਭਾਜੀ ਉੱਥੇ ਵੀ, ਉਹਦੇ ਖਿਲਾਫ ਵੀ ਕੀਤਾ ਕਿ ਜਿੰਨੇ ਭ੍ਰਸ਼ਟਾਚਾਰ ਲੋਕ ਆ ਤੁਸੀਂ ਉਹ ਬਣਾਈ ਜਾਂਦੇ ਹੋ।
ਉੱਥੇ ਤੁਸੀਂ ਇਹ
ਇੱਕ ਇਮਾਨਦਾਰ ਬੰਦੇ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਕੱਲ੍ਹ ਨੂੰ ਤੁਹਾਡੇ ਪੈਰਾਂ 'ਚ ਜੁੱਤੀਆਂ ਖੋਹ ਲੈਣੀਆਂ ਇਹਨਾਂ ਲੋਕ। ਜੇ ਸਾਡੀ ਵੋਟ ਨਾ ਹੁੰਦੀ, ਇਹਨਾਂ ਲੋਕਾਂ ਨੇ ਸਾਡੇ ਘਰਾਂ ਤੇ ਕਬਜ਼ੇ ਵੀ ਕਰ ਲੈਣੇ ਸੀ। ਸਿਰਫ ਸਾਨੂੰ ਵੋਟ ਕਰਕੇ ਛੱਡਦੇ ਸਾਨੂੰ।
ਰਹਿਣਾ ਜਲੰਧਰ।
ਭਾਜੀ ਮੈਂ ਹਾਂ, ਤੁਸੀਂ ਦੱਸੋ, ਪੁੱਛੋ।
ਸੁਣੋ ਮੇਰੀ ਗੱਲ ਸੁਣੋ, ਲੁਧਿਆਣੇ ਤੁਸੀਂ ਜੇ ਜਿੱਤਦੇ ਹੋ ਫਿਰ ਕਿੱਦਾਂ ਅਪ ਡਾਊਨ ਕਰੋਗੇ, ਇੱਥੇ ਰਹੋਗੇ?
ਇੱਥੇ ਇੱਕ ਵੱਖਰੀ ਕੋਠੀ ਪਾਈ ਜਾਏਗੀ।
ਇੱਕ ਮਿੰਟ ਜੀ, ਤੁਸੀਂ ਤਾਂ ਇਹ ਗੱਲ ਕਹਿੰਦੇ ਹੋ ਕਿ ਸ਼ਾਇਦ ਤੁਹਾਡੇ ਕੋਲ ਜਲੰਧਰ ਕੋਠੀ ਜੋਗੇ ਪੈਸੇ ਹੈ ਨਹੀਂ।
ਇੱਥੇ ਵੱਖਰੀ ਇੱਕ ਕੋਠੀ ਵੱਖਰੀ, ਦਫ਼ਤਰ ਵੱਖਰਾ ਬਣਾਇਆ ਜਾਏਗਾ ਲੋਕਾਂ ਦੀ ਸੇਵਾ ਵਾਸਤੇ।
ਇੱਕ ਯਾਰ ਇੱਕ ਮਿੰਟ ਰੁਕ ਜਾ।
ਇੱਕ ਮਿੰਟ, ਤੁਸੀਂ ਇੱਕ ਮਿੰਟ, ਫਿਰ ਇਸ ਗੱਲ ਤੇ ਸਵਾਲ
ਅੱਛਾ।
ਹਾਂਜੀ, ਕੋਈ ਨਹੀਂ, ਆਪਾਂ ਸਵਾਲ ਦੇਣ ਨੂੰ ਜਵਾਬ ਦੇਣ ਵਾਸਤੇ ਹੀ ਆਏ
ਗਲਤ ਕੋਈ ਗੱਲ ਕਰਦੇ ਯਾਰ। ਸੁਣੋ ਮੇਰੀ ਗੱਲ, ਆਹ ਮੇਰੀ ਵੋਟ ਆ, ਆਹ ਭਾਜੀ ਮੇਰੀ ਵੋਟ ਆ, ਮੈਂ ਵੋਟ ਕਟਵਾ ਕੇ ਲੈਂਦੀ ਆ। ਨਿਸ਼ਾਨ ਇੱਧਰ ਲੱਗਦਾ ਆ ਆ ਨਿਸ਼ਾਨ ਇੱਧਰ ਤੇ ਲੱਗਦਾ ਨਾ।
ਭਾਈ ਹਾਰ
ਹਾਰ
ਮੈਂ ਆਪਣੀ ਵੋਟ, ਉਹ ਚੁੱਪ ਕਰ ਯਾਰ, ਉਹ ਯਾਰ ਭਾਜੀ ਖਾੜ ਤੇ ਜਾਓ ਯਾਰ। ਆਪਾਂ ਆਪਣੀ ਵੋਟ ਕਟਵਾ ਕੇ ਲੈ ਕੇ ਆਏ ਨਾ, ਆਪਾਂ ਆਪਣੀ ਵੋਟ ਤਾਂ ਕਟਵਾ ਕੇ ਲੈ ਕੇ ਆਏ ਕਿ ਇੱਥੇ ਆਪਾਂ ਰਹਿਣਾ। ਉਹ ਕੀ ਪਤਾ ਆਪਣੇ 9 ਦੇ 9 ਮੈਂਬਰ ਘਰ ਦੇ ਇੱਥੇ ਲੜਾ ਦਈਏ, ਉਹ ਪਤਾ ਸਾਨੂੰ ਦੂਜੇ ਸ਼ਹਿਰ ਤੇ ਵੀ ਲੜਾ ਦਈਏ।
ਹਾਂਜੀ,
ਇਹ ਉਹ ਨੌ, ਜੇ ਇਹ ਉਹ ਨੌ ਨੇ ਜਿਹੜੇ ਤੁਹਾਡੇ ਘਰ ਦੀਆਂ
ਭਾਜੀ ਫਿਰ ਕੀ ਹੋਇਆ? ਫਿਰ ਕੀ ਹੋਇਆ?
ਆਪਾਂ
ਫਿਰ ਕੀ ਹੋਇਆ? ਫਿਰ ਕੀ ਹੋਇਆ?
117 ਦੇ 17 ਬੰਦੇ ਆਪਾਂ ਖੜੇ ਕਰਾਂਗੇ।
ਲੜਾਵਾਂਗੇ ਜੀ, ਆਪਾਂ ਖੜੇ ਕਰਾਂਗੇ 27 ਕਰ ਦਿੰਦੇ ਖੜੇ।
2027 ਚ। ਅਸੀਂ ਲੱਭ ਰਹੇ ਹਾਂ ਹੀਰੇ, ਸਾਡੇ ਕੋਲ ਅੱਧੇ ਕੁ ਲੱਭ ਗਏ ਨੇ, ਅੱਧੇ ਕੁ ਲੱਭਣੇ ਨੇ ਹਾਲੇ।
ਕਿਉਂਕਿ ਸਾਡੀ ਪਾਰਟੀ ਸਟਰੋਂਗ ਹੋ ਰਹੀ ਹੈ। ਸਾਡੀ ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ।
ਬੇਗਮਪੁਰਾ ਸਾਂਝਾ ਫਰੰਟ ਪਾਰਟੀ।
ਔਰ ਮੈਂ ਤੁਹਾਡੇ ਅੱਗੇ ਇੱਕ ਗੱਲ,
ਵਾਈਸ ਪ੍ਰਧਾਨ ਪੂਰੇ ਨੈਸ਼ਨਲ ਦਾ।
ਅੱਛਾ ਜੀ, ਇੱਕ ਮਿੰਟ, ਮੈਂ ਰੱਬ ਦਾ ਨਾਮ ਲੈ ਲਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਹੋਇਆ, ਜੈ ਮਸੀਹ ਦੀ, ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ, ਜੈ ਸ਼੍ਰੀ ਰਾਮ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈ ਕਬੀਰ, ਧੰਨ ਕਬੀਰ, ਜੈ ਸ਼੍ਰੀ ਰਾਮ, ਜੈ ਜੈਕਾਰਾ ਸ਼ੇਰਾਂ ਵਾਲੀ ਮਾਤਾ ਜੀ ਦਾ। ਦੇਖੋ ਜੀ, ਆਪਾਂ ਸਾਡੀ ਜਿੱਤ ਪੱਕੀ ਹੈ ਜੇ ਬੇਈਮਾਨੀ ਨਾ ਕੀਤੀ ਗਈ ਅੰਦਰ। ਜੇ ਬੇਈਮਾਨੀ ਕੀਤੀ ਗਈ, ਔਰ ਪਹਿਲੀ ਗੱਲ ਤੇ ਇਹ ਛੁੱਟੀਆਂ ਵਿੱਚ ਇਹਨਾਂ ਨੇ ਇਲੈਕਸ਼ਨ ਕਰਾਤੇ, ਜਿਹੜੇ ਸਾਡੇ ਬੰਦੇ ਸਮਰਥਕ ਸੀਗੇ, ਜਿਹੜੇ ਵੋਟਰ ਸੀਗੇ, ਉਹ ਬੰਦੇ ਚੱਲ ਕੇ ਘੁੰਮਣ, ਠੀਕ ਆ। ਅੱਧਿਆਂ ਵੋਟਾਂ ਪਾਈਆਂ ਨਹੀਂ, ਹੁਣ ਕਹਿੰਦੇ ਵੋਟਾਂ
ਮੈਂ 10 ਦਿਨ ਵਾਸਤੇ ਗਿਆ, ਮੈਂ ਆ ਤਾਂ ਗਿਆ ਵਾਂ।
ਅੱਧੀਆਂ ਵੋਟਾਂ ਪਾਈਆਂ ਨਹੀਂ ਜਿਹੜੀਆਂ ਜਿਹੜੀਆਂ ਹੁਣ ਆ ਵੀ ਬੰਦਾ ਸਾਡਾ ਸੀਗਾ ਵੀ ਬਾਹਰ ਚੱਲ ਗਿਆ।
ਜਾਣਾ ਪੈ ਗਿਆ ਘਰਦਿਆਂ ਦੀ ਉਹ ਭਾਜੀ ਨੈਣੀ ਹੁਣ ਜਨਾਨੀ ਦੀ ਤੇ ਸੁਣਨੀ ਹੈ ਕਿ ਨਹੀਂ? ਅਗਲੀ ਕਹਿੰਦੀ ਘੁੰਮਣ, ਛੁੱਟੀਆਂ ਬੱਚਿਆਂ ਨੂੰ ਖਤਮ ਹੋ ਗਈਆਂ,
ਦੇਖੋ, ਛੁੱਟੀਆਂ ਦੇ ਵਿੱਚ
ਵੋਟ ਤਾਂ ਪਾਈ ਹੈ।
ਛੁੱਟੀਆਂ ਦੇ ਵਿੱਚ ਦੇਖੋ ਘੁੰਮਣ ਗਏ, ਛੁੱਟੀਆਂ ਦੇ ਵਿੱਚ ਇਲੈਕਸ਼ਨ ਕਰਾਏ ਸਭ ਉਹ ਯਾਰ ਇੱਕ ਮਿੰਟ ਭਾਜੀ।
ਛੁੱਟੀਆਂ ਦੇ ਵਿੱਚ ਇਲੈਕਸ਼ਨ ਕਰਾਏ, ਇੱਥੋਂ ਵੋਟਾਂ ਸਾਰੀਆਂ ਅੱਧੀਆਂ ਟੁੱਟ ਗਈਆਂ ਸਾਡੀਆਂ।
ਦੇਖੋ, ਮੈਂ ਗੱਲ ਬਾਕੀ ਆਪਾਂ ਆ ਕੇ ਗੱਲ ਕਰਦੇ ਹਾਂ ਜੀ।
ਅੱਧੀ ਵੋਟ ਤਾਂ ਨਹੀਂ